ਬਠਿੰਡਾ ਵਿੱਚ ਦਲਿਤ ਨੇਤਾ ਕਿਰਨਜੀਤ ਸਿੰਘ ਗਹਿਰੀ ਅਤੇ ਉਹਨਾਂ ਦੇ ਪੁੱਤਰ ਦੇ ਖਿਲਾਫ ਕੀਤਾ ਗਿਆ ਬਠਿੰਡਾ ਪੁਲਿਸ ਵੱਲੋਂ ਮਾਮਲਾ ਦਰਜ। ਮਾਮਲਾ ਕਿਸੇ ਦੇ ਨਾਮ ਤੇ ਬੈਂਕ ਲੋਨ ਕਰਵਾ ਕੇ ਪੈਸੇ ਖੁਰਦ-ਬੁਰਦ ਕਰਨ ਦਾ ਮਾਮਲਾ। ਗਹਿਰੀ ਦੇ ਬੇਟੇ ਦੀ ਇੱਕ ਪੈਸੇ ਲੈਂਦੇ ਦੀ ਵੀਡੀਓ ਵੀ ਆਈ ਸਾਹਮਣੇ। ਗਹਿਰੀ ਨੇ ਕਿਹਾ, ਪੁਲਿਸ ਜਾਣਬੁੱਝ ਕੇ ਉਹਨਾਂ ਦੇ ਉੱਤੇ ਦਬਾਅ ਪਾਉਣ ਦੇ ਲਈ ਦਲਿਤਾਂ ਦੀ ਆਵਾਜ਼ ਨੂੰ ਦਬਾ ਰਹੀ ਹੈ। ਇਸ ਮੌਕੇ ਕਿਰਨਜੀਤ ਸਿੰਘ ਗਹਿਰੀ ਨੇ ਬੋਲਦੇ ਕਿਹਾ ਕਿ ਪੁਲਿਸ ਦੇ ਖਿਲਾਫ ਕੱਲ੍ਹ ਉਹਨਾਂ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਮੇਰੀ ਆਵਾਜ਼ ਦਬਾਉਣ ਦੇ ਲਈ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਠਿੰਡਾ ਪੁਲਿਸ ਨੇ ਰਾਮ ਸਰੂਪ ਨਾਮ ਦੇ ਇੱਕ ਆਦਮੀ ਦੇ ਬਿਆਨਾਂ ਦੇ ਉੱਤੇ ਕਿਰਨਜੀਤ ਸਿੰਘ ਗਹਿਰੀ ਅਤੇ ਉਹਨਾਂ ਦੇ ਸੁਪੁੱਤਰ ਜਰਮਨ ਗਹਿਰੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਵਿੱਚ ਕਿਹਾ ਗਿਆ ਕਿ ਉਹਨਾਂ ਨੇ ਇੱਕ ਬੈਂਕ ਦੇ ਵਿੱਚੋਂ ਲੋਨ ਕਰਵਾਇਆ ਤੇ ਪੈਸੇ ਆਪਣੇ ਖਾਤੇ ਦੇ ਵਿੱਚ ਮੰਗਵਾਏ ਅਤੇ ਫਿਰ ਉਹ ਪੈਸੇ ਉਸ ਬੈ- ਉਸ ਵਿਅਕਤੀ ਦੇ ਖਾਤੇ ਦੇ ਵਿੱਚ ਪਾਏ ਗਏ ਅਤੇ ਉਸ ਤੋਂ ਬਾਅਦ ਪੈਸੇ ਦੀ ਲੈਣ ਦੇਣ ਦੀ ਵੀ ਗੱਲ ਚੱਲੀ, ਜਿਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਲੇਕਿਨ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ ਕਿ ਇਹ ਵੀਡੀਓ ਸੱਚੀ ਹੈ ਜਾਂ ਝੂਠੀ ਹੈ। ਕਿਰਨਜੀਤ ਸਿੰਘ ਗਹਿਰੀ ਨੇ ਆਪਣੇ ਉੱਤੇ ਲੱਗੇ ਆਰੋਪ ਆਰੋਪਾਂ ਨੂੰ ਬੇਬੁਨਿਆਦ ਦੱਸਦੇ ਹੋਏ ਕਿਹਾ ਕਿ ਦਲਿਤਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਆਪਣਾ ਬਠਿੰਡਾ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਅਤੇ ਇਹ ਜੋ ਵੀਡੀਓ ਹੈ, ਇਹ ਵੀ ਬਿਲਕੁਲ ਝੂਠੀ ਹੈ। ਆਓ ਤੁਹਾਨੂੰ ਦਿਖਾਉਣੇ ਆ ਇਹ ਸਾਰੀ ਵੀਡੀਓ ਦੇ ਵਿੱਚ ਕੀ ਕੁਝ ਇੱਕ ਦੂਜੇ ਨਾਲ ਆਪਾਂ ਗੱਲਬਾਤ ਕਰ ਰਹੇ ਤੇ ਕੀ ਕਹਿ ਰਹੇ ਨੇ ਕਿਰਨਜੀਤ ਸਿੰਘ ਗਹਿਰੀ।
ਉਹਨੂੰ ਕੀ ਹੈ ਕਿ
ਉਹ ਤਾਂ ਆਨਲਾਈਨ ਹੀ ਆ ਜੂ ਤੁਹਾਡੇ ਕੋਲ, ਜਦੋਂ ਬੈਂਕ ਨਾਲ ਸੈਟਿੰਗ ਕਰਕੇ ਨਾ ਆਨਲਾਈਨ ਹੀ ਆ ਜੂ ਤੁਹਾਡੇ ਕੋਲ।
ਉਹ ਟਿੱਕ ਬਹੁਤ ਕਰੀ ਜਾਂਦੇ ਆ।
ਕਿਉਂ? ਉਹਨਾਂ ਨੂੰ ਕਹਿ ਦਿਓ ਕੋਈ ਸਾਡਾ ਡੀਲਰ ਨਾਲ ਅਹ, ਜਿਹੜਾ ਮਸਲਾ ਸੀਗਾ ਉਹ ਸਾਡਾ ਸੌਰਟ ਆਊਟ ਹੋ ਗਿਆ, ਉਹ ਡੀਲਰ ਨੂੰ ਡੀਲਰ ਨਹੀਂ ਲੋਨ ਕਲੋਜ਼ ਕਰਨਾ।
ਨਹੀਂ, ਅਸੀਂ ਤੁਹਾਡੀ ਗੱਲ ਕਰਾ ਲਈ, ਤੁਹਾਨੂੰ ਨੰਬਰ ਦੇਣਾ ਹੈ।
ਕਿਹਦਾ?
ਬੈਂਕ ਵਾਲੇ ਦਾ।
ਬੈਂਕ ਵਾਲਿਆਂ ਨੂੰ ਮੈਂ ਕਹਿ ਹੀ ਦਿੱਤਾ।
ਠੀਕ ਹੈ ਜੀ।
ਮੈਂ ਲਿਖ ਕੇ ਵੀ ਦੇਤਾ ਉਹਨਾਂ ਨੂੰ।
ਅੱਛਾ ਜੀ।
ਉਹ ਤੁਹਾਨੂੰ ਵੀ ਪਾ ਦੂੰਗਾ ਜੇ ਲਿਖਿਆ ਹੋਇਆ ਜਿਹੜਾ ਮੇਰਾ।
ਠੀਕ ਹੈ, ਠੀਕ ਹੈ।
ਤੁਹਾਨੂੰ ਵੀ ਪਾ ਦੂੰਗਾ।
ਉਹ ਸਰਸੋਂ ਸਰਸੋਂ ਚ ਫੋਨ ਆਉਂਦੇ ਜੀ।
ਕਿਹੜਾ?
ਸਰਸੋਂ ਤੋਂ।
ਕੋਈ ਨਹੀਂ, ਉਹ ਤਾਂ ਇਹਨਾਂ ਨੇ ਹੀ ਭੇਜਣਾ ਨਾ, ਮੇਨ ਬ੍ਰਾਂਚ ਨਹੀਂ ਭੇਜਣਾ, ਉਹਨਾਂ ਨੂੰ ਭੇਜਣਗੇ ਵੀ ਡੀਲਰ ਨੇ ਜਿਹੜਾ ਇਹਨਾਂ ਦਾ ਲੋਨ ਕਲੋਜ਼ ਕਰਨਾ ਹੈਗਾ।
ਠੀਕ ਠੀਕ ਹੈ। ਆਇਆ ਜੀ ਫੌਜੀ ਸਾਹਿਬ ਦਾ ਫੋਨ ਜੀ?
ਠੀਕ ਨਾ?
ਫੌਜੀ ਸਾਹਿਬ ਦਾ।
ਹਾਂ, ਆ ਗਿਆ ਸੀ ਮੇਰੇ ਕੋਲੇ। ਉਹ ਅੱਜ ਕੋਈ ਮੈਨੂੰ ਲੱਗਦਾ ਉਹਨਾਂ ਦਾ ਉਹ ਆ ਕੋਈ ਐਮਐਚ ਲੈ ਕੇ ਗਏ ਹੋਏ ਨਾ ਕਿਸੇ ਨੂੰ।
ਹਾਂਜੀ ਹਾਂਜੀ।
ਮੈਂ ਉਹਨੂੰ ਪਰਸੋਂ ਫੋਨ ਮਾਰਿਆ ਸੀਗਾ।
ਅੱਛਾ ਜੀ।
ਮੈਂ ਕਿਹਾ ਵੀ ਤੁਸੀਂ ਆ ਜਾਓ ਯਾਰ, ਉਹ ਦੇਖ ਲਈਏ ਕੀ ਹੈ।
ਠੀਕ, ਹਾਂ ਦੱਸਿਆ ਸੀਗਾ।
ਉਹ ਤੋਂ ਬਾਅਦ ਤਾਂ ਇਹ ਫੋਨ ਆਇਆ ਡੀਐਸਪੀ ਦਫ਼ਤਰੋਂ?
ਨਾ ਜੀ, ਦੁਬਾਰਾ ਤੁਹਾਨੂੰ ਮੈਂ ਫੋਨ ਕਰਤਾ, ਦੁਬਾਰਾ ਨਹੀਂ ਆਇਆ ਜੀ। ਜਾਏ ਸੀ ਤੁਸੀਂ?
ਕਹਿ ਤਾ ਸੀ ਮੈਂ।
ਬਸ ਠੀਕ।
ਉਹ ਆਪਣੀ ਮੰਨੀ।
ਉਹ ਐਵੇਂ ਉਲਝੀ ਗਏ ਯਾਰ ਇੰਨੇ ਟਾਈਮ ਦੇ।
ਉਹ ਦਰਖਾਸਤ ਲੈ ਲਈ ਮੇਰੀ ਕਾਲੀ ਬਾਪ?
ਮੈਂ ਮਿਲ ਜਾਂਦੇ ਸੀਗੇ।
ਲੈ ਲਈ, ਲੈ ਲਈ।
ਹਾਂ, ਲੈ ਲਈ।
ਹੂੰ।
ਹੋਰ ਇਹਨਾਂ ਨੂੰ ਐਨਓਸੀ ਜਾਂ ਕੋਈ ਹੋਰ ਕਾਹੀ ਤਾਂ ਲੋੜ ਨਹੀਂ ਵੀ ਆਪਣੇ ਵੱਲੋਂ ਜਾਂ ਕੋਈ ਉਹਨਾਂ
ਨਾ, ਜਿਹੜਾ ਇਹਨਾਂ ਦੇ ਲਿਖ ਕੇ ਮੈਂ ਇਹਨਾਂ ਨੂੰ ਜਿਹੜਾ ਬੈਂਕ ਨੂੰ ਪਾਇਆ ਹੈਗਾ, ਬੈਂਕ ਨੂੰ ਮੈਂ ਕਹਿਤਾ ਹੈਗਾ ਵੀ ਜਿਹੜੇ ਇਹਨਾਂ ਦੇ ਆਪਣਾ ਲੋਨ ਸੀਗਾ ਉਹ ਇਹ ਨਹੀਂ ਲੈਣਾ ਚਾਹੁੰਦੇ ਹੁਣ, ਉਹ ਜਿਹੜਾ ਕਲੋਜ਼ ਕਰਨਾ ਉਹ ਅਸੀਂ ਕਰਕੇ ਦੇਵਾਂਗੇ, ਡੀਲਰ ਹੈਂਡ ਤੋਂ ਕਲੋਜ਼ ਹੋਊਗਾ।
ਜੋ ਕਲੋਜ਼
ਜੇ ਇਨ ਬਿਟਵੀਨ ਇਹਨਾਂ ਦੀ ਲੋੜ ਪਈ ਤਾਂ ਫੋਨ ਮਾਰ ਲਿਓ ਉਹਨਾਂ ਨੂੰ।
ਕਿੰਨੇ ਦਿਨਾਂ ਤੱਕ ਹੋਈ ਹੋਈ?
ਲੱਗ ਜੂ ਸਮਾਂ ਥੋੜਾ ਜਿਹਾ, ਦਸ ਪੰਦਰਾਂ ਦਿਨ ਆਰਾਮ ਨਾਲ ਲੱਗ ਜਾਣ,
ਹਾਂਜੀ, ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਹੋ ਜੂ ਜੀ।
ਕੋਸ਼ਿਸ਼ ਕਰ ਲਾਂਗੇ।
ਪਤਾ ਕੀ, ਪੰਜ ਤਰੀਕ ਨੂੰ ਫਿਰ ਉਹ ਕਹਿੰਦੇ ਕਿਸ਼ਤ ਆ ਜੂਗੀ, ਤੀਜੀ ਕਿਸ਼ਤ।
ਕੋਈ ਨਹੀਂ, ਫਿਰ ਕੀ ਹੈ, ਕੁਝ ਕਿਸ਼ਤ ਦਾ ਤਾਂ ਭਰੀਏ ਨਾ।
ਹਾਂ,
ਉਹ ਜਿਹੜੇ ਫੋਨ ਕਰਦੇ ਬੰਬੇ ਵਾਲੇ ਫੋਨ ਕਰਦੇ ਹੋਣਗੇ ਤੁਹਾਨੂੰ, ਫੋਨ ਬੰਬੇ ਵਾਲੇ ਕਰਦੇ ਹੋਣਗੇ।
ਅੱਛਾ ਜੀ,
ਇੱਕ ਕਿਸ਼ਤ ਅਸੀਂ ਤਾਂ ਭਰੀਏ ਵੀ ਜੇ ਅਸੀਂ ਲੋਨ ਲੈਤਾ ਹੋਵੇ।
ਠੀਕ,
ਉਹ ਡੀਲਰ ਨੇ ਅਸੀਂ ਵਾਪਸ ਕਰੇ, ਉਹਦਾ ਲੋਨ ਹੀ ਜਿਹੜਾ ਸੀਗਾ ਡੀਲਰ ਨੇ ਕਲੋਜ਼ ਕਰਨਾ।
ਬਸ ਬਸ ਠੀਕ ਹੈ ਜੀ,
ਬੈਂਕ ਨੂੰ ਮੈਂ ਵੀ ਕਹਿਤਾ, ਜਿੱਦੇ ਆਪਾਂ ਲਿਖ ਕੇ ਗਏ ਸੀ ਉਦੋਂ ਹੀ ਫੋਨ ਕਰਤਾ ਸੀ, ਮੈਂ ਕਿਹਾ ਵੀ ਮੈਂ ਕਲੋਜ਼ ਕਰੂੰਗਾ ਇਹਨਾਂ ਦਾ ਲੋਨ।
ਠੀਕ ਹੈ,
ਉਹ ਕਹਿੰਦੇ ਜੀ ਬੰਬੇ ਵਾਲੀਆਂ ਕਾਲਾਂ ਤਾਂ ਨਹੀਂ ਅਸੀਂ ਉਹ ਕਰ ਸਕਦੇ, ਜਿਹੜੇ ਸਾਡੇ ਇੱਥੋਂ ਵਾਲੇ ਲੋਕਲ ਵਾਲੇ ਉਹ ਅਸੀਂ ਮਨਾ ਕਰ ਦਾਂਗੇ ਉਹਨਾਂ ਨੂੰ, ਤੁਸੀਂ ਕਸਟਮਰ ਕੋਲ ਜਾਓ।
ਠੀਕ ਹੈ,
ਹੁਣ ਕਿਵੇਂ ਕਰਨਾ ਸਰ ਤੇ?
ਵੀ ਕੈਸ਼ ਤਾਂ ਕਰ ਦੋ, ਕੈਸ਼ ਤਾਂ ਕਰੋ ਇਹਨਾਂ ਜੀ।
ਕਿਹੜਾ
ਗਿਣੀ ਹੁਣ ਗਿਣੀ ਹੁਣ।
ਤਾਂ ਗਿਣ ਲਓ।
ਠੀਕ ਹੈ ਜੀ।
ਇਹ ਹੈਗਾ ਅਠਵੰਜਾ ਹਜ਼ਾਰ ਸੀ, ਕਿੰਨਾ ਤੁਸੀਂ
ਪੰਜਾਹ ਹਜ਼ਾਰ
ਛਪੰਜਾ, ਛਪੰਜਾ,
ਪੰਜਾ ਕਿੰਨਾ ਤੀਹ ਇਹ ਆ ਗਿਆ ਤੇ ਬਵੰਜਾ ਨੋਟ ਇਹ ਆ ਗਏ, ਛਪੰਜਾ ਹਜ਼ਾਰ ਹੋ ਗਏ।
ਛਪੰਜਾ ਸੀ ਜੀ।
ਪੰਜਾ ਹੀ ਸੀ, ਅੱਠ ਹਜ਼ਾਰ ਦੇਖ ਲਓ ਤੁਸੀਂ ਵਰਤ ਵੀ ਲਿਆ,
ਹਾਂ,
ਹੈ ਜੀ।
ਅੱਠ ਹਜ਼ਾਰ ਦੀਆਂ ਕਿਸ਼ਤਾਂ ਮੈਨੂੰ
ਸਾਡਾ ਖਰਚੇ ਬਹੁਤ ਹੋ ਗਏ ਜੀ,
ਉਹ ਬਾਈ ਜੀ, ਸਾਡੇ ਬਹੁਤ ਪੈਸੇ ਲਾ ਗਏ, ਕੀ ਦੱਸੀਏ ਤੁਹਾਨੂੰ।
ਸਾਡਾ ਘੱਟੋ ਘੱਟ ਪੰਦਰਾਂ ਵੀਹ ਖਰਚਾ ਆ ਗਿਆ।
ਉਹ ਇਹ ਵਾਲਾ ਮੈਟਰ ਦਾ ਝਾਲਿਆ ਤੁਸੀਂ।
ਗਿਣ ਲਓ ਆਪਦੀ ਸਹੀ ਹੈ। ਚਲੋ ਜਿਹੜਾ ਕੁਛ ਹੋ ਗਿਆ, ਸਾਡਾ ਖਹਿੜਾ ਛੁਡਾ ਦੇ ਬਸ।
ਜਿਹੜੇ ਅਕਾਊਂਟ ਤੁਹਾਡੇ ਬੈਂਕ 'ਚ ਲੱਗੇ ਹੋਏ ਆ ਉਹਨਾਂ 'ਚ ਪੈਸੇ ਤਾਂ ਨਹੀਂ ਪਾ ਕੇ ਪਾਏ ਹੋਏ?
ਨਾ ਨਾ, ਆਪਾਂ ਤਾਂ ਨਹੀਂ ਪਾਈ ਜੀ।
ਬਸ ਉਹ 'ਚ ਪੈਸੇ ਨਾ ਪਾਇਓ।
ਵੀ ਇਹ ਕਿਸ਼ਤਾਂ ਜੀ?
ਹਾਂ, ਪੈਸੇ ਨਾ ਪਾਇਓ ਉਹ 'ਚ।
ਨਾ ਆਪਾਂ ਤਾਂ
ਉਹ ਪਤਾ ਕੀ ਹੈ ਜੀ, ਮੇਰੇ ਕੋਲ ਫੋਨ ਆਇਆ ਸੀਗਾ, ਪੈਸੇ ਪਏ ਸੀ ਬੈਂਕ 'ਚ।
ਕਈ ਵਾਰ ਹੂੰ
ਮੈਂ ਮੇਰੇ ਮੈਂ ਕਿਹਾ ਵੀ ਚੱਕ ਲਓ, ਉਹ ਕਹਿੰਦੇ ਗੂਗਲ ਪੇ ਕਰ। ਮੈਂ ਗੂਗਲ ਪੇ ਤਾਂ ਹੁੰਦੀ ਨਹੀਂ ਭਰਾਵਾ।
ਹੂੰ
ਤੇ ਉਹ ਫੋਨ ਆਈ ਗਿਆ ਮੇਰੇ ਤੋਂ, ਗੂਗਲ ਪੇ ਕਰ। ਮੈਂ ਕਿਹਾ ਮੈਂ ਨਹੀਂ ਕਰਦਾ। ਉਹ ਤੁਸੀਂ ਬੈਂਕ 'ਚੋਂ ਚੱਕ ਲਓ ਜੇ ਚੱਕਣਾ ਤਾਂ। ਮੈਂ ਬੈਂਕ 'ਚ ਪਏ ਆ।
ਨਾ, ਅਸਲ 'ਚ ਤੁਸੀਂ ਹੁਣ ਬੈਂਕ 'ਚ ਨਾ ਪੈਸੇ ਰੱਖਿਓ, ਕਿਉਂਕਿ ਬੰਬੇ ਵਾਲਿਆਂ ਨੂੰ ਇਹ ਤਾਂ ਆਪਣੀ ਚਲੋ ਇੱਥੋਂ ਦੀ ਲੋਕਲ ਅੰਡਰਸਟੈਂਡਿੰਗ ਹੋ ਗਈ ਪੰਜਾਬ ਪੰਜਾਬ ਦੀ, ਬੰਬੇ ਵਾਲਿਆਂ ਨੂੰ ਨਹੀਂ ਇਹ ਮੈਟਰ ਦਾ ਪਤਾ ਹੁੰਦਾ। ਉਹਨਾਂ ਨੇ ਕਾਲ ਕਰੀ ਜਾਣੀ ਹੈ, ਜੇ ਕਈ ਵਾਰ ਉਹ ਪਲੈਂਟੀ ਪਲੂੰਟੀ ਨਾ ਕੱਟ ਲੈਣ ਤੁਹਾਡੇ ਖਾਤੇ 'ਚ।
ਪਲਾਂਟੀ ਕਿੱਤਾ ਲਾਤੀ ਜੀ।
ਨਹੀਂ, ਉਹ ਕੱਟ ਨਾ ਲੈਣ, ਕੱਟ ਲੈਂਦੇ ਆ ਉਹ।
ਠੀਕ ਹੈ,
ਜਿਹੜੀ ਆਪਾਂ ਔਨ ਟੇਬਲ ਬੈਂਕ ਨਾਲ ਗੱਲ ਨਿਬੇੜਨੀ ਆ, ਉਹ ਆਪਾਂ ਔਨ ਟੇਬਲ ਹੀ ਨਿਬੇੜਨੀ ਆ ਵੀ ਆਹ ਆਹ ਇਹਨਾਂ ਦੇ ਪੈਸੇ ਆ, ਕਲੋਜ਼ ਕਰ ਦਿਓ ਉਹਨਾਂ ਨੂੰ। ਬੰਬੇ ਵਾਲਿਆਂ ਨੂੰ ਇਸ ਚੀਜ਼ ਦਾ ਨਹੀਂ ਪਤਾ ਹੁੰਦਾ।
ਠੀਕ ਹੈ।
ਠੀਕ ਹੈ, ਪੈਸੇ ਨਾ ਰੱਖਿਓ ਜਿੰਨਾ ਕੁ ਟਾਈਮ
ਉਹ ਐਂ ਕਰੀ, ਖਾਤੇ 'ਚ ਪੈਸੇ ਨਾ ਰੱਖਿਓ ਕਰਾਂ।
ਚੱਲ ਠੀਕ ਠੀਕ ਠੀਕ।
ਆਪਾਂ ਬੰਦ ਨਹੀਂ ਨਾ ਕਰਦੇ ਇਹਨੂੰ, ਪੈਸੇ ਨਾ ਪਾਇਓ। ਜਦੋਂ ਆਪਾਂ ਬੰਦ ਕਰਤਾ ਉਦੋਂ ਮੁੱਕ।
ਮਾੜਾ ਜਿਹਾ ਜੀ, ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਕਰੋ ਜੀ ਕੁਛ, ਚੰਗਾ।
ਕੋਸ਼ਿਸ਼ ਮੈਂ ਕੋਸ਼ਿਸ਼ ਤਾਂ ਹੁਣ ਮੇਰੀ ਐ ਆ ਵੀ ਕੱਲ ਹੀ ਕਲੋਜ਼ ਹੋ ਜੇ,
ਠੀਕ
ਪਰ ਅਸਲ 'ਚ ਕਰਨਾ ਬੈਂਕ ਨੇ ਹੈ। ਬੈਂਕ ਜਿੰਨੀ ਟਾਈਮ ਇਹਦੇ ਵਿੱਚ ਮੇਰਾ ਵੀ ਨੁਕਸਾਨ ਨਾ ਹੋਵੇ, ਤੁਹਾਡਾ ਵੀ ਨਾ ਹੋਵੇ।
ਠੀਕ।
ਤੁਹਾਨੂੰ ਮੈਂ ਉਹਦੇ ਦੱਸ ਹੀ ਦਿੱਤਾ ਸੀਗਾ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇਕੇਸੀ ਵਿਭਾਗ ਕਾਂਗਰਸ ਪਾਰਟੀ। ਕੱਲ ਰਾਇਕੇ ਕਲਾਂ ਦੇ ਦਲਿਤ ਭਾਈਚਾਰੇ ਦੇ ਨਾਲ ਪੁਲਿਸ ਵੱਲੋਂ ਕੀਤੇ ਅਤਿਆਚਾਰ ਦੇ ਖਿਲਾਫ, ਜ਼ਬਰ ਜ਼ੁਲਮ ਦੇ ਖਿਲਾਫ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਰਾਇਕੇ ਕਲਾਂ ਦੇ ਦਲਿਤ ਭਾਈਚਾਰੇ ਦੇ ਸਮਰਥਨ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਪੁਲਿਸ ਨੂੰ ਆਪਣੀ ਗੱਲ ਦੱਸਣ ਦਾ ਯਤਨ ਕੀਤਾ ਗਿਆ, ਕਿਹਾ ਗਿਆ। ਤੋਂ ਇਸ ਤੋਂ ਦੁਖੀ ਹੋ ਕੇ ਮੇਰੇ ਤੇ ਦਬਾਅ ਬਣਾਉਣ ਵਾਸਤੇ, ਦਲਿਤ ਭਾਈਚਾਰੇ ਦੇ ਹੌਸਲੇ ਤੋੜਨ ਵਾਸਤੇ ਐਸਐਸਪੀ ਬਠਿੰਡਾ ਨੇ ਤੇ ਡੀਐਸਪੀ ਸਰਬਜੀਤ ਬਰਾੜ ਨੇ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਖਿਲਾਫ ਕੋਈ ਝੂਠਾ ਪਰਚਾ ਦਰਜ ਜਿਹੜਾ ਕਰਵਾਇਆ ਕੀਤਾ, ਜਿਹੜਾ ਕਿ ਬੇਬੁਨਿਆਦ ਹੈ, ਜਿਹਦਾ ਕੋਈ ਮਤਲਬ ਨਹੀਂ ਹੈ। ਤੇ ਮੈਨੂੰ ਇਹ ਵੀ ਪਤਾ ਹੈ ਕਿ ਕੋਈ ਫਰਜ਼ੀ ਵੀਡੀਓ ਜਿਹੜੀਆਂ ਹੈਗੀਆਂ, ਉਹ ਵੀ ਕਲਿੱਪਸ ਜਿਹੜੀਆਂ ਹੈਗੀਆਂ ਉਹ ਪਾਈਆਂ ਜਾ ਰਹੀਆਂ, ਜੋ ਕਿ ਬਿਲਕੁਲ ਫਰਜ਼ੀ ਹੈ। ਮੈਂ ਸਮੁੱਚੇ ਦਲਿਤ ਭਾਈਚਾਰੇ ਨੂੰ ਇਹ ਅਪੀਲ ਕਰਦਾ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਅਪੀਲ ਕਰਦਾ ਕਿ ਦੇਖੋ, ਇਸ ਤਰ੍ਹਾਂ ਦਲਿਤ ਭਾਈਚਾਰਾ ਚਾਲੀ ਫੀਸਦੀ ਆਬਾਦੀ ਨੂੰ ਦਬਾਉਣਾ ਇਹ ਕਿਤੇ ਸੰਵਿਧਾਨ ਦੇ ਤਹਿਤ ਠੀਕ ਨਹੀਂ ਹੈ। ਇਸ ਕਰਕੇ ਮੈਂ ਇਹਦੀ ਸਖਤ ਆਲੋਚਨਾ ਕਰਦਾ ਔਰ ਮੈਂ ਸਪਸ਼ਟ ਕਹਿਣਾ ਚਾਹੁੰਦਾ ਕਿ ਜਿਹੜੇ ਫਰਜ਼ੀ ਪਰਚੇ ਦਰਜ ਕੀਤੇ ਜਾਂਦੇ ਹੈ, ਇਹ ਫਰਜ਼ੀ ਪਰਚਿਆਂ ਦੇ ਖਿਲਾਫ ਸਮੁੱਚੇ ਦਲਿਤ ਭਾਈਚਾਰੇ ਨੂੰ, ਇਨਸਾਫ ਪਸੰਦ ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਇਹ ਬਿਲਕੁਲ ਫਰਜ਼ੀ ਤੇ ਝੂਠਾ ਤੇ ਬੇਬੁਨਿਆਦ ਹੈ। ਸਿਰਫ ਪੁਲਿਸ ਆਪਣੀ ਗਲਤੀ ਨੂੰ ਛੁਪਾਉਣ ਵਾਸਤੇ ਇਹ ਝੂਠਾ ਪਰਚਾ ਮੇਰੇ ਤੇ ਦਰਜ ਕੀਤਾ ਹੈ।